ਆ ਕਿੰਨੀ ਸਮੈਲ ਆਉਂਦੀ ਅੰਦਰੋਂ, ਐਂ ਪਈ ਐ ਵਿੱਚ ਹੀ ਅੰਦਰ ਹੀ ਤੂੰ।
ਕੋਈ ਨਹੀਂ ਬੱਚੇ, ਸਾਡਾ ਘਰ ਆ, ਅਸੀਂ ਤਾਂ ਬਹਿਣਾ ਹੀ ਬਹਿਣਾ ਸਾਰੀ ਸਾਰੀ ਜ਼ਿੰਦਗੀ ਵੀ ਬਸ ਕਰ ਤੂੰ।
ਨਹੀਂ ਮਾਂ, ਜੂਆਂ ਤਾਂ ਦੇਖ ਕਿੰਨੀਆਂ ਪਈਆਂ ਪਈਆਂ।
ਤੇ ਰਹਿਣ ਦੇ ਜੂਆਂ ਸਾਨੂੰ ਤੇ ਰਹਿਣ ਦੇ।
ਆ ਦੇਖੋ ਜੀ ਕੀੜੀਆਂ, ਕੀੜੇ। ਆ ਸਿਰ 'ਚ ਜੂਆਂ ਦੇਖਿਓ,
ਓ ਭਰਾਵਾ, ਤੁਸੀਂ ਸਾਨੂੰ ਕੱਢਣ ਆਏ ਆ?
ਆ ਜੂਆਂ ਦੇਖੋ ਸਿਰ 'ਚ, ਆ ਜੂਆਂ ਦੇ ਗੁੱਛੇ ਬਣੇ ਹੋਏ ਆ ਦੇਖੋ।
ਬਣੇ ਰਹਿਣ ਦੇ ਗੁੱਛੇ।
ਆ ਇੰਨੇ ਕੁ ਵਾਲ ਮੈਂ ਲਾਹੇ ਆ ਉੱਤੋਂ ਜਟਾਂ 'ਚੋਂ ਤੇ ਉਹਦੇ ਤੇ ਹੀ ਮੈਨੂੰ ਲੱਗਦਾ ਵੀ 150-200 ਜੂਆਂ।
ਹੁਣ ਅਸੀਂ ਘਰ ਛੱਡ ਦਈਏ ਇੱਥੋਂ?
ਜ਼ਿਆਦਾ ਦਵਾਈ ਦਵੂਈ ਲਾਈ।
ਤੂੰ ਇੱਥੇ ਥੱਲੇ ਪੈਣਾ ਹੈ ਬਈ?
ਇਹ ਤਾਂ ਮੇਰਾ ਬੱਚਾ ਇੱਥੇ
ਤੂੰ ਇੱਥੇ ਪੈਣਾ?
ਹਾਂਜੀ, ਕੋਈ।
ਇੱਥੇ ਸੌਂਦਾ ਮੇਰਾ
ਨਹੀਂ ਵੀਰੇ, ਕੀ ਹਾਲਤ ਹੈ ਯਾਰ, ਕਮਰਾ ਸਾਫ਼ ਤਾਂ ਕਰਕੇ ਇੱਕ ਵਾਰੀ ਥੋੜਾ।
ਭਰਾ।
ਚੱਲ ਬਈ ਚੱਲ।
ਹੁਣ ਨਹਾ ਲੂਗੀ ਨਾ, ਨਹਾਉਣ ਦੀ ਪਈ।
ਮਾਤਾ ਨਹਾਉਣਾ ਨਹੀਂ ਹੈਗਾ, ਨਹਾਉਣਾ ਨਹੀਂ ਹੈਗਾ, ਥੱਲੇ ਜਾਣਾ। ਇੰਨੀ ਕੁ ਨਿੱਕੀ ਜਿਹੀ ਭੀੜੀ ਪੌੜੀ ਦੇ ਵਿੱਚੋਂ ਸਾਨੂੰ ਲੈ ਕੇ ਉਤਰਨਾ, ਨਿਕਲਣਾ ਬਾਹਰੋਂ ਵੀ ਕਬਾੜ ਦਾ। ਦੇਖੀ ਦੇਖੀ ਸਤਨਾਮ, ਡਿੱਗਣਾ ਪਈ, ਡਿੱਗਣਾ ਪਈ, ਧਿਆਨ ਨਾਲ, ਧਿਆਨ ਨਾਲ।
ਕਿੱਦਾਂ ਜੀ?
ਠੀਕ ਆ ਬੱਚੇ, ਮੈਨੂੰ ਕੀ ਹੋਇਆ?
ਹੈਂ?
ਕੁਛ ਨਹੀਂ ਹੋਇਆ ਮੈਨੂੰ।
ਦਵਾਈ ਦੂਈ ਲੈ ਲਈਏ?
ਨਹੀਂ ਉਹ ਤਾਂ ਮੈਂ ਤਾਂ ਠੀਕ ਠਾਕ ਲੰਮੀ ਪਈ ਆ, ਮੁੰਡਾ ਮੈਨੂੰ ਦਵਾਈ ਦੂਈ ਲੈ ਕੇ ਦਿੰਦਾ ਹੁੰਦਾ।
ਅੱਛਾ, ਮੁੰਡਾ ਲੈ ਆਂਦਾ।
ਹਾਂ।
ਮਾਤਾ, ਨਾਮ ਕੀ ਤੁਹਾਡਾ?
ਬਿਮਲਾ।
ਬਿਮਲਾ। ਭਾਈ ਤੁਹਾਡਾ?
ਮੇਰਾ ਤਾਂ ਸੁਰਜੀਤ।
ਸੁਰਜੀਤ।
ਹਾਂ। ਹਾਂ, ਠੀਕ ਆ।
ਦਵਾਈ ਦਵਾ ਲਈਏ ਮਾਤਾ ਜੀ?
ਨਹੀਂ ਬੱਚੇ, ਠੀਕ ਹੈ।
ਹੈਂ?
ਨਹੀਂ ਬੱਚੇ, ਠੀਕ ਠਾਕ।
ਮਾਤਾ, ਦੇਖੋ ਤੁਹਾਡੇ ਹਾਲ ਕੀ, ਤੁਹਾਡਾ ਹਾਲਾਤ ਕੀ ਹੋਇਆ ਪਿਆ ਤੁਹਾਡਾ?
ਇਹ ਸਰਕਾਰ ਵੱਲੋਂ ਆਏ ਨੇ।
ਨਹੀਂ ਬੱਚੇ, ਠੀਕ।
ਤੁਹਾਡੇ ਦੇਖੋ ਸਿਰ ਦੇ ਵਿੱਚ ਕੀ ਹਾਲ ਹੈ, ਸਿੱਕਰੀ ਦੇਖੋ।
ਨਹੀਂ ਨਹੀਂ ਪੁੱਤ, ਠੀਕ ਠੀਕ, ਤੁਸੀਂ ਰਹੋ।
ਸਕਿਨ ਦੀ ਪ੍ਰੋਬਲਮ ਦੇਖੋ ਤੁਹਾਡੇ ਸਿਰ 'ਚ ਕਿੰਨੀ ਹੋਈ ਪਈ ਮਾਤਾ, ਦੇਖੋ।
ਨਾ ਹੁਣ
ਕੁਛ ਨਹੀਂ ਹੁੰਦਾ ਪੁੱਤਰ।
ਹੈਂ?
ਨਹਾਈ ਧੋਈ ਤੇ ਬਸ।
ਰਗੜੂ, ਜਿਹਨੂੰ ਕੋਈ ਪ੍ਰੋਬਲਮ ਆ ਨਾ ਤੇ ਉਹ ਕਰ ਦੂਗੇ।
ਆਪਾਂ ਕਰਾ ਦਿੰਦੇ ਆ।
ਹਾਂ, ਕੋਈ ਤੈਨੂੰ।
ਪੁੱਤ, ਹਾਲੇ ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਕੁਛ ਨਹੀਂ ਹੋਇਆ ਮੈਨੂੰ।
ਮਾਤਾ, ਸਕਿਨ ਤੇ ਵੀ ਵੇਖੋ ਪੂਰਾ ਦੇ ਆਹ।
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਜੀ ਲੁਧਿਆਣੇ ਸ਼ਹਿਰ ਦੇ ਵਿੱਚ ਕਿਲ੍ਹਾ ਮੁਹੱਲਾ। ਇੱਥੇ ਕਿਲ੍ਹਾ ਮੁਹੱਲੇ ਦੇ ਵਿੱਚ ਇੱਕ ਪਰਿਵਾਰ ਆ, ਇੱਕ ਬਜ਼ੁਰਗ ਸੀ ਜਿਹੜੇ ਚਕਲੇ ਵੇਲਣੇ ਵੇਚਦੇ ਸੀਗੇ, ਆਪਣਾ ਰੁਜ਼ਗਾਰ ਕਰਦੇ ਸੀ, ਆਪਣੇ ਪਰਿਵਾਰ ਨੂੰ ਪਾਲਦੇ ਸੀ। ਤੇ ਬਾਪੂ ਚੜ੍ਹਾਈ ਕਰ ਗਿਆ ਕੁਝ ਮਹੀਨੇ ਪਹਿਲਾਂ। ਤੇ ਉਹਦੀ ਪਤਨੀ ਮਾਤਾ ਬਹੁਤ ਬੁਰੀ ਹਾਲਤ ਦੇ ਵਿੱਚ ਪਈ ਆ ਘਰ ਦੇ ਵਿੱਚ। ਉਹਦਾ ਮੁੰਡਾ ਵੀ ਸਿੱਧਰਾ ਵਾ ਥੋੜ੍ਹਾ ਜਿਹਾ, ਤੇ ਘਰ ਦੇ ਹਾਲਾਤ ਇੰਨੇ ਮਾੜੇ ਆ ਤੇ ਮਾਤਾ ਦੀ ਪੂਰੀ ਚਮੜੀ ਗਲ ਗਈ, ਸਕਿਨ ਸਾਰੀ ਖਰਾਬ ਹੋ ਗਈ ਹੈ, ਸਰੀਰ ਗਲਿਆ ਪਿਆ ਔਰ ਅੰਦਰ ਹੀ ਪਈ ਹੈ। ਕਈ ਕਈ ਦਿਨਾਂ ਤੋਂ ਭੁੱਖੀ ਅੰਦਰ ਹੀ ਪਈ ਰਹਿੰਦੀ ਹੈ, ਬਾਹਰ ਨਿਕਲੀ ਹੋਈ ਨਹੀਂ ਕਦੇ। ਦਗੜੂ, ਕੀ ਹਾਲ ਨੇ ਪੁੱਤ? ਠੀਕ ਆ ਬੇਟਾ?
ਹਾਂਜੀ।
ਕੀ ਨਾਂ ਤੇਰਾ ਪੁੱਤ?
ਮੇਰਾ ਸੁਰਜੀਤ।
ਸਰਜੀਤ ਸਿੰਘ। ਸਰਜੀਤ, ਤੇਰੇ ਪਾਪਾ ਦਾ ਕੀ ਨਾਂ ਸੀ?
ਪਾਪਾ ਦਾ ਨਾਮ ਤਾਂ ਰਮੇਸ਼।
ਹੈ?
ਰਮੇਸ਼ ਹੈ।
ਰਮੇਸ਼। ਔਰ ਮੰਮੀ ਦਾ ਕੀ ਨਾਮ ਪੁੱਤ?
ਉਹਦਾ ਨਾਮ ਬਿਮਲਾ।
ਬਿਮਲਾ ਵਾ। ਕਿਵੇਂ ਮੰਮੀ ਤੇਰੇ ਠੀਕ ਆ ਹੁਣ?
ਹਾਂਜੀ।
ਦਿਖਾ ਤਾਂ ਪੁੱਤ ਮਾੜਾ ਦੇਖੀਏ।
ਹੈਂ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ। ਪਹਿਲਾਂ ਵੀ ਤੁਸੀਂ ਆਏ ਸੀ ਬੱਚੇ?
ਨਹੀਂ ਮਾਂ, ਮੈਂ ਨਹੀਂ ਆਇਆ, ਮੈਂ ਤਾਂ ਹੁਣ ਹੀ ਆਇਆ ਮਾਂ।
ਆਇਆ ਸੀ ਮੈਨੂੰ ਲੱਗਦਾ ਤੂੰ।
ਨਹੀਂ, ਮੈਂ ਨਹੀਂ ਆਇਆ ਸੀ ਮਾਂ, ਉਹ ਦੂਜੇ ਮੁੰਡੇ ਸੀਗੇ। ਓਹੋ ਹੋ ਮਾਂ, ਕਿੰਨੀ ਸਮੈਲ ਆਉਂਦੀ ਅੰਦਰੋਂ, ਐਂ ਪਈ ਆ ਵਿੱਚ ਹੀ ਅੰਦਰ ਹੀ ਤੂੰ।
ਵਾਹ। ਕੋਈ ਨੀ ਬੱਚੇ, ਸਾਡਾ ਘਰ ਆ, ਅਸੀਂ ਤਾਂ ਪੈਣਾ ਹੀ ਪੈਣਾ ਸਾਰੀ ਸਾਰੀ ਜ਼ਿੰਦਗੀ ਵੀ ਇੱਕ ਬਸ ਕਰ ਤੂੰ।
ਨਹੀਂ ਮਾਂ, ਜੂਆਂ ਤਾਂ ਦੇਖ ਕਿੰਨੀਆਂ ਪਈਆਂ ਪਈਆਂ।
ਪਈਆਂ ਰਹਿਣ ਦੇ ਜੂਆਂ ਸਾਨੂੰ।
ਆ ਦੇਖੋ ਜੀ ਕੀੜੀਆਂ, ਕੀੜੇ ਆ ਸਿਰ 'ਚ ਜੂਆਂ ਦੇਖਿਓ, ਆ ਜੂਆਂ ਦੇਖੋ ਸਿਰ 'ਚ।
ਪਏ ਰਹਿਣ ਦੇ। ਓਏ ਭਰਾਵਾ, ਹੁਣ ਤੁਸੀਂ ਸਾਨੂੰ ਕੱਢਣ ਆਏ ਆ?
ਨਹੀਂ ਮਾਂ ਨਾ, ਅਸੀਂ ਤਾਂ ਤੇਰੀ ਸੇਵਾ ਵਾਸਤੇ। ਮਾਂ, ਤੈਨੂੰ ਕੀੜੀਆਂ ਖਾ ਜਾਣਗੀਆਂ, ਤੇਰੇ ਬਿਸਤਰੇ ਦੇ ਸਾਰੇ ਕੀੜੀਆਂ ਕੀੜੀਆਂ।
ਕੁਝ ਨਹੀਂ ਹੁੰਦਾ ਸੀ, ਮੈਂ ਪਈ ਆ, ਅੱਜ ਦੀ ਪਏ ਸੀ। ਹਾਂ। ਚਾਹੇ ਅਸੀਂ ਮਰ ਵੀ ਜਾਈਏ, ਸਾਨੂੰ ਕੁਛ ਨਹੀਂ ਹੈ। ਆਏ ਹਾਏ ਭਾਈ, ਏਦਾਂ ਨਾ ਖਿੱਚ ਮੇਰੇ ਵਾਲ।
ਦੇਖੋ ਜੀ, ਆ ਵਾਲਾਂ ਦੇ ਉੱਤੇ
ਓਏ ਓਏ ਹਾਏ।
ਆ ਜੂਆਂ ਦੇ ਗੁੱਛੇ ਬਣੇ ਹੋਏ ਆ। ਦੇਖੋ, ਇੰਨੀ ਸਮੈਲ ਮਾਰਦੀ ਅੰਦਰੋਂ, ਇੰਨਾ ਮੁਸ਼ਕ ਮਾਰਦਾ ਅੰਦਰੋਂ।
ਬੜਾ। ਆਏ ਹਾਏ।
ਕਿਵੇਂ ਇਹ ਮਾਤਾ ਪਈ ਆ ਵਿਚਾਰੀ। ਔਰ ਇੱਥੇ ਹੀ ਆ ਜਿੱਥੇ ਮੈਂ ਖੜਾ, ਇੱਥੇ ਹੀ ਪੈਰਾਂ ਦੇ ਵਿੱਚ ਇਹ ਵੀਰਾ ਪੈਂਦਾ ਇੱਥੇ ਹੀ।
ਇਹਦਾ ਸਾਡਾ ਥੋੜ੍ਹਾ ਕੰਮ ਕਾਰ ਵੀ।
ਕੰਮ ਹੀ ਵਿਚਾਰੇ ਦਾ ਉਹ ਜਿਹਾ, ਗਰੀਬ ਬੰਦਾ ਕੀ ਕਰੇ, ਨਾ ਕੋਈ ਕਮਾਈ ਦਾ ਸਾਧਨ ਆ, ਨਾ ਕੋਈ ਮਦਦ ਕਰਨ ਵਾਲਾ ਵਾ ਵੀ ਚੱਲ ਜੇ ਇਹ ਹਾਲਤ। ਪਾਪਾ ਦੀ ਡੈਥ ਕਦੋਂ ਹੋ ਗਈ ਸੀ ਦਗੜੂ ਵੀਰੇ?
ਚਾਰ ਬਸ ਇਹ 3-4 ਮਹੀਨੇ ਹੋ ਗਏ।
4 ਮਹੀਨੇ ਹੋ ਗਏ। ਇਹ ਕੌਣ ਆ ਵੀਰੇ, ਦਗੜੂ ਵੀਰੇ, ਇਹ ਕੌਣ ਆ? ਇਹਨਾਂ ਨੂੰ ਉਡੀਕਦਾ ਸੀ ਤੂੰ?
ਇਹ ਮੇਰੀ ਭੈਣ ਹੈ, ਸਾਰੇ ਚਾਚੇ ਤਾਏ ਦੀ ਆ।
ਭੈਣੇ, ਤੁਸੀਂ ਕੀ ਕਹਿੰਦੇ ਹੋ ਵੀ ਇਹਨਾਂ ਨੂੰ ਇਲਾਜ ਲਈ ਜਾਣਾ ਚਾਹੀਦਾ ਕਿ ਨਹੀਂ?
ਨਹੀਂ, ਮੈਂ ਅੱਜ ਕਿਤੇ ਨਹੀਂ ਜਾਣਾ।
ਲੈ ਕੇ ਜਾਣਾ ਚਾਹੀਦਾ ਨਾ?
ਨਹੀਂ ਲੈ ਕੇ ਜਾਣਾ।
ਨਹੀਂ ਨਹੀਂ, ਏਦਾਂ ਨਹੀਂ ਕਹੀਦਾ, ਨਹੀਂ ਆਉਣਾ ਚਾਹੀਦਾ।
ਹੋਰ ਕੀ ਕਰਨਾ ਵਾ ਫਿਰ, ਘਰੇ ਮਾਰਨੀ ਆ ਪਾ ਕੇ?
ਉਹ ਭਰਾਵਾ, ਜਦੋਂ ਮੈਂ ਕਹਿੰਦੀ ਮੈਂ ਨਹੀਂ ਜਾਣਾ।
ਉਦੋਂ ਕੁਛ ਜ਼ਿਆਦਾ ਕੋਈ ਕੰਮ ਇਹਦਾ ਤੂੰ ਕਰਦਾ ਸੀ।
ਹੈਂ? ਜਦੋਂ ਮੈਂ ਕਹਿੰਦੀ ਮੈਂ ਨਹੀਂ ਜਾਣਾ ਤਾਂ ਫਿਰ।
ਉਧਰ ਉਹਨੂੰ ਬੁਲਾ ਕੇ ਲਿਆ ਪਹਿਲੇ ਚਾਚੀ ਚਾਈ ਨੂੰ।
ਆਇਆ ਹੀ ਨਹੀਂ ਕੋਈ, ਆਉਂਦਾ ਵਾ ਜੀ?
ਉਹ ਟਿੰਕੂ ਰਿੰਕੂ ਨੂੰ ਲੈ ਏਦਾਂ ਨਾ ਲੱਗੇ ਨੇ ਭਾਈ।
ਆ ਲੈ ਕੇ ਚੱਲੋ ਮੈਨੂੰ।
ਚੱਲ ਦਗੜੂ, ਚੱਲ ਬਈ ਚੱਲੋ, ਚੱਲ ਬਈ ਚੱਲ।
ਆਏ! ਉਹ ਦਗੜਾ, ਉਹ ਦਗੜਾ।
ਉਹ ਨਹਾ ਲੂਗੀ ਨਾ।
ਆ ਦੇਖੋ ਮਹੱਲੇ ਵਾਲਿਓ, ਚਿੱਚੜ ਪਏ ਹੋਏ ਆ, ਜੂਆਂ। ਆ ਦੇਖੋ ਗਲੀ ਪਈ ਆ ਅੰਦਰ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਕਾਉਂਸਲਰ ਨੇ ਜਾਂ ਕੋਈ ਹੋਰ ਨੇ, ਤੁਸੀਂ ਦੇਖੋ।
ਮੈਂ ਨਹੀਂ ਜਾਣਾ ਕਿਤੇ ਵੀ। ਹਾਏ ਹਾਏ, ਮੈਂ ਨਹੀਂ ਜਾਣਾ ਕਿਤੇ ਵੀ।
ਆ ਦੇਖੋ ਜੀ ਸਿਰ,
ਉਹ ਮੈਂ ਨਹੀਂ ਜਾਣਾ ਭੈਣ, ਮੈਨੂੰ ਘਬਰਾ
ਆ ਸਿਰ 'ਚ ਮਖਿਆਲ ਲੱਗਿਆ ਜੀ ਜੂਆਂ ਦਾ।
ਨਹੀਂ, ਉਹ ਏਦਾਂ ਨਹੀਂ ਲਿਆ ਨਹੀਂ।
ਜਿਨ੍ਹਾਂ ਨੂੰ ਤੂੰ ਉਡੀਕਦਾ ਸੀ ਉਹ ਆ ਗਏ ਆ।
ਉਹ
ਠੀਕ ਹੋ ਕੇ ਆ ਜਾਣਾ ਨੇ।
ਆ ਸਾਰੇ ਤੇਰੀ ਸਪੋਰਟ ਕਰ ਰਹੇ ਆ।
ਠੀਕ ਹੋਊਗੀ।
ਠੀਕ ਹੋ ਕੇ ਆ ਜਾਣਾ ਘਰ, ਠੀਕ ਨਹੀਂ ਕਰਨਾ? ਤੂੰ ਨਾਲ ਚੱਲ ਜਾ।
ਤੂੰ ਚਾਹੁੰਦਾ
ਮੇਰੇ ਨਾਲ ਘੁੰਮਦੀ ਫਿਰਦੀ ਨਹੀਂ ਸੀਗੀ।
ਕਿੱਥੋਂ ਘੁੰਮਦੀ ਪਈ ਆ? ਕਿੰਨੇ ਦਿਨ ਹੋ ਗਏ?
ਲੈ ਫੇਰ ਉਹੀ ਗੱਲ।
ਕਿੰਨੇ ਦਿਨ ਹੋ ਗਏ?
ਓਏ ਮੈਂ
ਮੈਂ ਕਹਿੰਦਾ ਹੁਣੀ ਥੋੜੇ ਜਿਹੇ ਦਿਨਾਂ ਦੀ ਗੱਲ ਹੈ।
ਨਹੀਂ ਨਹੀਂ, ਨਹੀਂ ਜਗੜੂ, ਤੂੰ ਨਾਲ ਚੱਲ ਜਾ ਭਾਵੇਂ।
ਐਵੇਂ ਨਾਲ ਚੱਲ ਜਾਏਗਾ।
ਤੂੰ ਨਾਲ ਜਾਣਾ, ਨਾਲ ਜਾਣਾ ਤੂੰ ਨਾਲ।
ਨਾਲ ਚੱਲ ਜਾ ਤੂੰ।
ਮੈਂ ਹੁਣੀ ਬੁਲਾ।
ਹਾਏ
ਉਹ ਦਗੜੂ, ਗੱਲ ਸੁਣ, ਫੜਿਓ ਉਹਨੂੰ, ਫੜਿਓ।
ਉਹਨੇ ਆਣਾ ਨਹੀਂ ਮੁੜ ਕੇ, ਇੱਥੇ ਹੀ ਆ ਬੇਟੇ ਨਾਲ।
ਉਹ ਰੋਕਿਓ ਇਹਨੂੰ, ਰੋਕਿਓ ਜੀ, ਰੋਕਿਓ। ਉਹ ਗੱਲ ਸੁਣ, ਸਾਈਨ ਕਰਕੇ ਚਲੇ ਜਾਈ। ਉਹ ਦਗੜੂ, ਉਹ ਸਾਈਨ ਤਾਂ ਕਰ ਜਾ। ਫੜਿਓ ਜੀ, ਫੜਿਓ ਇਹਨੂੰ, ਰੋਕਿਓ।
ਉਹ ਛੱਡੋ ਦਾ ਸੀ ਹੱਥ ਦਾ ਛੱਡੋ ਤੁਸੀਂ।
ਉਹ ਜਾਣਾ ਆਰ, ਪਹਿਲਾਂ ਬੇਬੇ ਕੋਲ ਖੜਾ ਕੇ, ਮਾਤਾ ਕੋਲ ਖੜਾ ਕੇ ਗੱਲ ਕਰ ਮਾਤਾ ਨਾਲ।
ਮੇਰੇ ਮੁੰਡੇ ਨੂੰ ਕਾਹਦੇ ਬੰਨਿਆ ਤੁਸੀਂ?
ਹਾਂ, ਬੰਨਿਆ ਥੋੜੀ ਮਾਂ, ਖੜਾ ਵਾ ਤੇਰੇ ਮਾਰੇ ਮੂਰੇ ਮੁੰਡਾ।
ਮੇਰੇ ਬੱਚੇ ਨੂੰ ਕਾਹਦੇ ਬੰਨਿਆ ਆ?
ਨਹੀਂ ਮਾਂ, ਬੰਨਿਆ ਨਹੀਂ। ਤੂੰ ਵੀ ਸਾਡੀ ਮਾਂ ਵਾ, ਇਹ ਵੀ ਸਾਡਾ ਭਰਾ ਵਾ।
ਮਹੱਲੇ ਮਹੱਲੇ ਵਾਲਿਆਂ ਨੂੰ ਪੁੱਛ ਲਓ, ਅਸੀਂ ਏਦਾਂ ਦੇ ਬੰਦੇ ਹਾਂ।
ਮਹੱਲੇ ਵਾਲੇ ਸਾਰੇ ਤੁਹਾਡੀ ਗਵਾਹੀ ਭਰਦੇ ਵੀ ਤੁਸੀਂ ਬਹੁਤ ਚੰਗੇ ਬੰਦੇ ਹੋ, ਪਰ ਤੁਹਾਡੀ ਹਾਲਤ ਇਸ ਟਾਈਮ ਮਾੜੀ ਆ ਮਾਂ।
ਪੁੱਛ ਲਓ। ਮੈਂ ਜਾਣਾ ਨਹੀਂ ਕਿਤੇ ਵੀ, ਨਹੀਂ ਜਾਣਾ ਨਹੀਂ ਕਿਤੇ, ਨਹੀਂ ਜਾਣਾ ਮੈਂ।
ਤੁਸੀਂ ਮਾੜੇ ਨਹੀਂ ਹੈਗੇ, ਤੁਹਾਡੇ ਹਾਲਾਤ ਮਾੜੇ ਹੋ ਗਏ ਮਾਂ। ਪਾਣੀ ਪੀ ਲੈ ਘੁੱਟ ਕੇ ਮਾਂ।
ਮੈਂ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ।
ਮਾਂ ਬਣ ਕੇ ਐ ਨਾ ਕਰ, 10 ਦਿਨਾਂ ਨੂੰ ਮੁੜ ਆਉਣਾ, 5-7 ਦਿਨਾਂ ਬਾਅਦ ਮੁੜ ਆਈ ਆ, ਸਾਰੀ ਸਕਿਨ ਠੀਕ ਹੋ ਜੂ।
ਉਹ ਨਹੀਂ ਨਹੀਂ, ਮੈਂ ਕਿਤੇ ਨਹੀਂ ਜਾਣਾ, ਮੈਂ ਘਰ ਛੱਡ ਕੇ ਨਹੀਂ ਜਾਣਾ ਵੀਣਾ ਨਹੀਂ, ਮੈਂ
ਚਾਬੀ ਤੂੰ ਆਪਦੀ ਜਿੰਦਾ ਲਾ ਕੇ ਨਾਲ ਲੈ ਕੇ ਜਾਣੀ ਆ।
ਨਹੀਂ ਜਾਣਾ।
ਆ ਰਹੇ ਮਿੰਟਾ ਭਾਈ, ਆ ਰਹੇ।
ਨਹੀਂ ਜਾਏਗਾ? ਨਹੀਂ, ਤੂੰ ਮੈਨੂੰ ਦੱਸੀ, ਮੰਮੀ ਨੂੰ ਕੱਲੀ ਨੂੰ ਭੇਜ ਦੇਂਗਾ? ਹਾਲਤ ਤਾਂ ਦੇਖ ਲੈ ਪੁੱਤ ਕੀ ਆ।
ਮਿੰਟਾ ਭਾਈ ਆ ਰਹੇ ਆ, ਟਿੰਕੂ ਰਿੰਕੂ ਸਾਰੇ ਆ ਰਹੇ।
ਜਾ ਕੇ ਆਏ ਆ ਪੁੱਤ, ਘਰੇ ਕੋਈ ਨਹੀਂ ਆ ਰਿਹਾ।
ਓਏ ਉਹ ਦੇਖ ਲਿਆ, ਉਹ ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ।
ਮੈਂ ਕਹਿੰਦੀ ਬੇਟੇ ਮੇਰੀ ਗੱਲ ਸੁਣੋ, ਆਪਾਂ ਖੜੇ ਨਹੀਂ ਹੈਗੇ। ਸਿਰਫ 5-10 ਦਿਨ ਦੀ ਗੱਲ ਹੈ, ਠੀਕ ਹੋ ਕੇ ਵਾਪਸ ਆ ਜਾਣਾ।
ਉੱਥੇ ਕਿਹੜਾ ਰਹਿਣਾ, ਆਪਾਂ ਮੁੜ ਆਉਣਾ।
ਤੇਰੀ ਮੰਮੀ ਠੀਕ ਹੋ ਗਈ, ਲੋਕੀ ਜਾਂਦੇ ਹੀ ਆ।
ਦਗੜੋ, ਦਗੜੋ, ਆ ਦਗੜੋ, ਦਗੜੋ।
ਉਹ ਨਹੀਂ, ਅਸੀਂ ਮਹੱਲੇ ਵਾਲੇ ਨਾਲ ਦੇ ਹੀ ਹੈਗੇ।
ਚੱਲ ਬੈਠ, ਵਿੱਚ ਬੈਠ। ਉਹ ਵਿੱਚ ਬੈਠ, ਉਹ ਦਗੜੂ ਵਿੱਚ ਬੈਠ ਵੀਰੇ।
ਓਏ।
ਉਹ ਗੱਲ ਮੰਨੀ ਦੀ ਹੁੰਦੀ ਆ। ਰਿਤਕ ਆ ਜਾ, ਰਿਤਕ ਹੋ ਜਾ ਪੁੱਤ, ਗਾਂਹ ਨਾਲ ਨੂੰ ਬਹਿ ਜਾ ਹੋ ਕੇ।